ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਨਸ਼ੇ ਦੇ ਖਿਲਾਫ ਲਗਾਤਾਰ ਜਿਹੜੀ police ਦੀ ਜਿਹੜੀ ਮੁਹਿੰਮ ਆ ਉਹ ਜਾਰੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅੱਜ ਜੰਡਿਆਲਾ ਗੁਰੂ ਦੀ police ਵੱਲੋਂ ਇੱਕ ਵੱਡਾ ਜਿਹੜਾ ਇੱਕ ਨੈਟਵਰਕ ਜਿਹੜਾ ਆ ਉਹ ਉਹਨੂੰ ਨੈਕਸਸ ਨੂੰ ਜਿਹੜਾ ਆ ਉਹ ਫੇਲ ਕਰ ਦਿੱਤਾ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਤਿੰਨ ਨੌਜਵਾਨਾਂ ਨੂੰ ਇੱਕ ਕਿੱਲੋ ਹੈਰੋਇਨ ਦੇ ਨਾਲ ਜਿਹੜਾ ਕਾਬੂ ਕੀਤਾ ਗਿਆ ਹੈ ਔਰ ਨਾਲ ਦੀ ਨਾਲ ਉਹਨਾਂ ਕੋਲ ਇੱਕ ਵਰਨਾ ਕਾਰ ਜਿਹੜੀ ਬਰਾਮਦ ਕੀਤੀ ਗਈ ਹੈ ਔਰ ਇਸ ਤੋਂ ਇਲਾਵਾ ਜਿਹੜੀ ਆ ਇੱਕ ਇਲੈਕਟ੍ਰੋਨਿਕ ਕੰਡਾ ਜਿਹੜਾ ਆ ਉਹ ਬਰਾਮਦ ਕੀਤਾ ਗਿਆ ਹੈ ਔਰ ਇਸ ਤੋਂ ਇਲਾਵਾ ਉਹਨਾਂ ਦੇ ਕੋਲੋਂ ਪੰਜ ਹਜ਼ਾਰ ਰੁਪਇਆ ਡਰੱਗਜ਼ ਮਨੀ ਜਿਹੜੀ ਆ ਉਹ ਵੀ police ਵੱਲੋਂ ਬਰਾਮਦ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਖੂਫਨਾ ਅ, ਖੂਫੀਆ ਸੂਚਨਾ ਦੇ ਆਧਾਰ ਦੇ ਉੱਤੇ ਜਿਹੜਾ ਆ ਇਹਨਾਂ ਤਿੰਨਾਂ ਨੌਜਵਾਨਾਂ ਨੂੰ ਜਿਹੜਾ ਕਾਬੂ ਕੀਤਾ ਗਿਆ ਹੈ। ਔਰ ਵੱਡੀ ਗੱਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਜਿਹੜਾ ਇੱਕ ਇਹਨਾਂ ਵਿੱਚੋਂ ਇੱਕ ਨੌਜਵਾਨ ਜਿਹੜੀ ਆ ਉਹ ਹੈਰੋਇਨ ਦੀ ਜਿਹੜੀ ਸਪਲਾਈ ਜਿਹੜੀ ਆ ਉਹ ਪਿੰਡ ਸ਼ੇਖਪੁਰਾ ਦੇ ਵਿੱਚ ਦੇਣ ਵਾਸਤੇ ਆਇਆ ਸੀ ਤੇ ਗੁਪਤ ਸੂਚਨਾ ਦੇ ਆਧਾਰ ਤੇ ਉੱਤੇ police ਵੱਲੋਂ ਜਿਹੜੀ ਆ ਉੱਥੇ ਰੇਡ ਕੀਤੀ ਗਈ। ਰੇਡ ਦੇ ਵਿੱਚ ਜਿਹੜੇ ਆ ਇਹ ਤਿੰਨ ਨੌਜਵਾਨ ਜਿਹੜੇ ਆ ਉਹ ਕਾਬੂ ਕਰ ਲਿੱਤੇ ਗਏ ਨੇ ਔਰ police ਵੱਲੋਂ ਦੱਸਿਆ ਜਾ ਰਿਹਾ ਕਿ ਇਹਨਾਂ ਤਿੰਨਾਂ ਦੇ ਉੱਪਰ ਅਲੱਗ-ਅਲੱਗ ਧਾਰਾਵਾਂ ਦੇ ਜਿਹੜੇ ਆ ਕੇਸ ਅਲੱਗ-ਅਲੱਗ ਥਾਣਿਆਂ ਦੇ ਵਿੱਚ ਵੀ ਜਿਹੜੇ ਆ ਉਹ ਦਰਜ ਹਨ। ਔਰ police ਨੇ ਨਾਲ ਦੀ ਨਾਲ ਇਹ ਵੀ ਕਿਹਾ ਕਿ ਅਸੀਂ ਕਿਸੇ ਵੀ ਕੀਮਤ ਤੇ ਜਿਹੜਾ ਨਸ਼ਾ ਵੇਚਣ ਨਹੀਂ ਦਿੱਤਾ ਜਾਵੇਗਾ। ਅਸੀਂ ਫਿਲਹਾਲ ਥੋੜ੍ਹੇ ਦਿਨ ਪਹਿਲਾਂ ਵੀ ਜਿਹੜੀ ਆ ਨਸ਼ੇ ਦੇ ਖਿਲਾਫ ਜਿਹੜੇ ਇਲੀਗਲ ਜਿਹੜੀ ਸ਼ਰਾਬ ਵੇਚਦੇ ਸਨ ਉਹਨਾਂ ਦੇ ਖਿਲਾਫ ਵੀ ਜਿਹੜੀ ਵੱਡੀ ਜਿਹੜੀ ਮੁਹਿੰਮ ਵਿੱਢੀ ਸੀ ਔਰ ਵੱਡੀ ਜਿਹੜੀ ਕਾਮਯਾਬੀ ਆ ਉਹਦੇ ਵਿੱਚ ਵੀ police ਨੂੰ ਮਿਲੀ ਹੈ।
ਅਸੀਂ ਇਸ ਕਰਕੇ ਦੱਸਿਆ ਵੀ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਅਹ, ਸਰਦਾਰ ਸਤਿੰਦਰਪਾਲ ਸਿੰਘ ਆਈਪੀਐਸ ਸੀਨੀਅਰ police ਕਪਤਾਨ ਅੰਮ੍ਰਿਤਸਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਵਿੱਚ ਅਸੀਂ ਇੱਥੇ ਜੰਡਿਆਲਾ ਸ਼ੇਖੂਪੁਰ ਮਹੱਲੇ ਦੇ ਵਿੱਚੋਂ ਇੱਕ ਕਿੱਲੋ ਹੈਰੋਇਨ ਬਰਾਮਦ ਕੀਤੀ ਆ, ਜਿਹਦੇ ਵਿੱਚ ਤਿੰਨ ਬੰਦੇ ਅਸੀਂ ਰਾਉਂਡ ਅਪ ਕੀਤੇ ਆ। ਇੱਕ ਜਗਜੀਤ ਸਿੰਘ ਹੈਗਾ ਜੱਗਾ, ਸਾਨੂੰ ਦਿਲਬਾਗ ਸਿੰਘ ਤਰਸਿੱਕੇ ਏਰੀਏ ਦਾ, ਇੱਕ ਆਕਾਸ਼ ਹੈਗਾ ਤੇ ਇੱਕ ਸੰਦੀਪ ਸਿੰਘ ਤਲਵੰਡੀ ਨਾਹਰ ਦਾ। ਇਹਨਾਂ ਤਿੰਨਾਂ ਦੇ ਕੋਲੋਂ ਅਸੀਂ ਟੋਟਲ ਇੱਕ ਕਿੱਲੋ ਹੈਰੋਇਨ ਬਰਾਮਦ ਕੀਤੀ ਆ, ਜਿਹੜੇ ਇੱਥੇ ਸਪਲਾਈ ਕਰਨ ਆਏ ਸੀ, ਤੇ ਨਾਲ ਇੱਕ ਵਰਨਾ ਗੱਡੀ ਬਰਾਮਦ ਕੀਤੀ ਹੈ।
ਕੋਈ ਹਥਿਆਰ ਵਗੈਰਾ ਵੀ?
ਹਾਂਜੀ, ਨਹੀਂ, ਹਥਿਆਰ ਕੋਈ ਨਹੀਂਗਾ। ਤੇ ਇਹ ਸਾਡੀ ਸਾਰੀ ਟੀਮ ਜਿਹੜੀ ਜੰਡਿਆਲੇ ਦੀ ਐਸਐਚਓ ਸਾਹਿਬ ਤੇ ਸਰਦਾਰ ਸੁਖਦੇਵ ਸਿੰਘ ਸਬ ਇੰਸਪੈਕਟਰ ਦੀ ਮਿਹਨਤ ਸਦਕਾ ਇਹ ਅਸੀਂ ਸਾਰੀ ਕਾਮਯਾਬੀ ਕੀਤੀ
ਕੋਈ ਡਰੱਗ ਮਨੀ?
ਹੈ। ਡਰੱਗ ਮਨੀ ਪੰਜ ਹਜ਼ਾਰ ਰੁਪਈਆ ਇਹਨਾਂ ਦੇ ਕੋਲੋਂ ਮਿਲੀ ਆ। ਅਜੇ ਉਹ ਬੰਦਾ ਜਿਹੜਾ ਅਗਲਾ ਸੀ ਉਹਨੂੰ ਇਹਨਾਂ ਨੇ ਦੇਣੀ ਸੀ, ਪਰ ਉਹ ਉਹ ਤੋਂ ਪਹਿਲਾਂ ਹੀ ਇਹ ਸਾਡੇ ਹੱਥ ਚੜ੍ਹ ਗਏ।
ਇਸ ਤੋਂ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ?
ਇਹਨਾਂ ਦੇ ਉੱਤੇ ਪਹਿਲਾਂ ਵੀ ਕਾਫੀ ਪਰਚੇ ਹੈਗੇ ਆ, ਪਹਿਲੇ ਪਰਚੇ ਦਰਜ ਹੈਗੇ ਆ।
ਹੈਗੇ ਆ ਜੀ। ਇਹਦੇ ਸਾਰੇ ਦੋ ਦੋ ਮੁਕੱਦਮੇ ਪਹਿਲਾਂ ਦਰਜ ਹੈਗੇ।
ਤੇ ਕਿੱਥੋਂ ਮਾਲ ਲੈ ਕੇ ਆਉਂਦੇ, ਇਹ ਪਤਾ ਲੱਗਾ ਕੋਈ?
ਇਹ ਸਾਡੀ ਜੇ ਇਨਵੈਸਟੀਗੇਸ਼ਨ ਦਾ ਹੀ ਵਿਸ਼ਾ ਹੈਗਾ, ਉਹ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ, ਲੇਕਿਨ ਤਫਤੀਸ਼ ਚੱਲਦੀ ਆ, ਅਗਲਾ ਪਿਛਲਾ ਅਸੀਂ ਸਾਰਾ ਹੀ ਉਹ ਕਲੀਅਰ ਕਰਾਂਗੇ।
ਸਰ, ਜਿਹੜੀ ਵਰਨਾ ਗੱਡੀ ਦਾ ਨੰਬਰ ਕੀ ਹੈ?
ਵਰਨਾ ਗੱਡੀ ਦਾ ਨੰਬਰ ਹੈਗਾ ਜੀ ਡੀ ਐਲ ਫੋਰ ਸੀ ਏ ਕਿਊ ਛਿਆਨਵੇਂ ਇਕੱਤੀ।
ਨਸ਼ਾ ਕਾਫੀ ਫੜਿਆ ਜਾਂਦਾ ਪੁਲਿਸ ਵਾਲਾ, ਪਰ ਨਸ਼ਾ ਖਤਮ ਕਿਉਂ ਨਹੀਂ ਹੋ ਰਿਹਾ? ਕੀ ਕਾਰਨ?
ਦੇਖੋ, ਇਹ ਤਾਂ ਜਿਹੜੇ ਲੋਕ ਹੈਗੇ ਆ ਈਜ਼ੀ ਮਨੀ ਕਰਕੇ ਜਾਂ ਜਿੰਨੇ ਵੀ ਇਹ ਬੰਦੇ ਹੈਗੇ ਇਸ ਧੰਦੇ 'ਚ ਪਏ ਆ, ਲੇਕਿਨ ਅਸੀਂ ਵੀ ਪੂਰੇ ਮੁਸਤੈਦ ਹੈਗੇ ਆ। ਸਾਡੀ ਫੋਰਸ ਜਿਹੜੀ ਹੈ ਜੰਡਿਆਲੇ ਦਾ, ਅਸੀਂ ਸਾਰਾ ਇਹ ਤਹੱਈਆ ਕੀਤਾ ਵੀ ਇੱਥੋਂ ਅਸੀਂ ਨਸ਼ਾ ਖਤਮ ਕਰਾਂਗੇ। ਤੇ ਸਾਡੀ ਤਾਂ ਲੋਕਾਂ ਨੂੰ ਵੀ ਇਹੀ ਅਪੀਲ ਹੈਗੀ ਆ ਵੀ ਤੁਸੀਂ ਵੱਧ ਚੜ੍ਹ ਕੇ ਸਾਨੂੰ ਇਨਫੋਰਮੇਸ਼ਨ ਦਿਓ। ਇਹ ਦੇਖੋ, ਸਾਡੀ ਆਪਣੀ ਇਨਫੋਰਮੇਸ਼ਨ ਦੇ ਉੱਤੇ ਹੀ, ਐਸਐਚਓ ਸਾਹਿਬ ਤੇ ਇਹਨਾਂ ਦੀ ਟੀਮ ਦੀ ਇਨਫੋਰਮੇਸ਼ਨ ਦੇ ਉੱਤੇ ਹੀ ਇਹ ਸਾਰਾ ਕੰਮ ਹੋਇਆ। ਤੇ ਬਜਾਏ ਕਿ ਸਾਨੂੰ ਲੋਕਾਂ ਨੂੰ ਸਾਥ ਦੇਣਾ ਚਾਹੀਦਾ, ਫੇਰ ਹੀ ਆ ਲੋਕ ਸਾਥ ਦੇਣਗੇ ਤਾਂ ਫਿਰ ਇਹ ਨਸ਼ੇ ਦੀ ਬਿਲਕੁਲ ਅਸੀਂ ਅ, ਖਤਮ ਖਾਤਮਾ ਕਰ ਸਕਦੇ ਹਾਂ।
ਜਿਹੜਾ ਸ਼ੇਖੂਪੁਰਾ ਇਲਾਕੇ ਵਿੱਚ ਕਹਿੰਦੇ ਹੱਬ ਵਾ ਜੀ ਨਸ਼ੇ ਦੀ।
ਇਹ ਦੇਖੋ, ਹੁਣ ਸਾਡੀ ਸਾਰਿਆਂ ਦੀ ਨਵੀਂ ਪੋਸਟਿੰਗ ਆ, ਅਗਰ ਹੱਬ ਆ ਤੇ ਤੁਸੀਂ ਇਹ ਦੇਖੋ ਵੀ ਸਾਡਾ ਰੋਜ਼ ਇੱਕ ਅੱਧਾ ਪਰਚਾ ਹੁੰਦਾ। ਹੁਣ ਇਹ ਤੋਂ ਇਲਾਵਾ ਅਸੀਂ ਸ਼ਰਾਬ ਦੇ ਵੀ ਤਿੰਨ ਪਰਚੇ ਕੱਲ੍ਹ ਦਰਜ ਕੀਤੇ ਆ, ਉਹਦੇ 'ਚ ਵੀ ਸਾਡੀ ਰਿਕਵਰੀ ਹੋਈ ਆ। ਤੇ ਮੇਰੀ ਤਾਂ ਇਹੀ ਅਪੀਲ ਆ ਸਾਰੇ ਜਿੰਨੇ ਵੀ ਸ਼ੇਖੂਪੁਰ ਮੁਹੱਲੇ ਵਾਲਿਆਂ ਨੂੰ ਵੀ ਵੀ ਕੋਈ ਬੰਦਾ ਵੀ ਕੋਈ ਇਨਫੋਰਮੇਸ਼ਨ ਦੇਣ ਨੂੰ ਤਿਆਰ ਨਹੀਂ ਹੁੰਦਾ, ਕੋਈ ਅੱਗੇ ਨਹੀਂ ਆਉਂਦਾ। ਲੇਕਿਨ ਚਲੋ, ਜੋ ਹੈਗਾ ਚ- ਹਾਲਾਤ ਦੇ ਹਿਸਾਬ ਦੇ ਨਾਲ ਪੁਲਿਸ ਚੌਵੀ ਘੰਟੇ ਤਿਆਰ ਆ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News channel ਔਰ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਇਸ ਬੈਲ ਆਈਕਨ ਬਟਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਫਿਰ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।